ਲੈਂਡ ਪੂਲਿੰਗ ਬਾਰੇ ਮੈਂ ਸਿੰਪਲੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਇਹਦੀ ਜ਼ਰੂਰਤ ਕਿਆ ਹੈ? ਜਿਹੜਾ ਤੁਸੀਂ ਪਖਾੜਾ ਖੜ੍ਹਾ ਕਰਿਆ ਹੋਇਆ ਹੈ, ਸੱਠ ਹਜ਼ਾਰ ਏਕੜ ਜ਼ਮੀਨ Punjab ਦੀ ਤੁਸੀਂ ਅਕਵਾਇਰ ਕਰਨ ਲੱਗੇ ਹੈ ਤੇ ਕਿਸਾਨ ਨੂੰ ਦੇਣਾ ਧੇਲਾ ਨਹੀਂ ਤੁਸੀਂ। ਮੈਂ ਪੁੱਛਦਾ ਕਿ ਇਹਦੀ ਜ਼ਰੂਰਤ ਕਿਆ, ਕਿਉਂ ਕਰ ਰਹੇ ਹੋ ਤੁਸੀਂ? ਸਿਰਫ ਇਸ ਕਰਕੇ ਕਿ ਤੁਹਾਡਾ ਤੁਹਾਡੇ ਕੋਲ ਫੀਮ ਖਾਣ ਨੂੰ ਪੈਸੇ ਨਹੀਂ ਹੈ, ਤੁਹਾਡਾ ਦਿਵਾਲਾ ਨਿਕਲਿਆ ਹੋਇਆ ਹੈ ਤੇ ਤੁਸੀਂ ਅੱਜ Punjab ਨੂੰ ਚਲਾ ਨਹੀਂ ਪਾ ਰਹੇ, ਤਨਖਾਹਾਂ ਦੇਣ 'ਤੇ ਤੁਹਾਨੂੰ ਮੁਸੀਬਤ ਆਈ ਵੀ ਹੈ ਤੇ ਤੁਸੀਂ ਚਾਹੁੰਦੇ ਹੋ ਕਿਸਾਨਾਂ ਦੀ ਜ਼ਮੀਨ ਤੇ ਅਰਬਾਂ ਰੁਪਈਆ ਲੋਨ ਲੈ ਕੇ ਫੇਰ ਅਗਲੀ ਵਾਰੀ ਫੇਰ ਉਹ ਪੈਸਾ ਵੰਡ ਕੇ ਤੇ ਅਸੀਂ ਸਰਕਾਰ ਬਣਾ ਲਈਏ ਤੇ Punjab ਦੇ ਕਿਸਾਨ, Punjab ਦਾ ਖੇਤ ਮਜ਼ਦੂਰ ਜ਼ਮੀਨਾਂ ਤੋਂ ਵਾਂਝੇ ਹੋ ਜਾਣ, ਅੱਗੇ ਨੂੰ Punjab ਕੋਲ ਰਹੇ ਕੁਛ ਨਾ। ਅਸੀਂ ਇਹ ਹੋਣ ਨਹੀਂ ਦੇਣਾ, ਚਾਹੇ ਤੁਸੀਂ ਜ਼ੋਰ ਲਗਾ ਲਓ। ਜੇ ਥੋੜ੍ਹਾ ਬਹੁਤਾ ਤੁਸੀਂ ਕਿਸੇ ਕੰਢੇ ਲਗਾ ਲਈ ਇਹ ਗੱਲ, ਤਾਂ ਅਗਲੀ ਸਰਕਾਰ ਦੇ ਵਿੱਚ ਪਰਮਾਤਮਾ ਮੌਕਾ ਦੇਵੇ ਕਾਂਗਰਸ ਪਾਰਟੀ ਨੂੰ, ਅਸੀਂ ਇਹ ਰੱਦ ਕਰ ਦੇਣਾ ਹੈ ਤੇ ਜ਼ਮੀਨ ਕਿਸਾਨਾਂ ਦੀ ਜਾਏਗੀ ਨਹੀਂ। ਅੱਜ ਤੱਕ ਇਸ ਤਰ੍ਹਾਂ ਐਡੀ ਵੱਡੀ ਗਿਣਤੀ ਦੇ ਵਿੱਚ, ਤਾਦਾਦ ਦੇ ਵਿੱਚ ਜ਼ਮੀਨ ਕਦੇ ਐਕਵਾਇਰ ਨਹੀਂ ਹੋਈ। ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਪ੍ਰਧਾਨ ਸੂਬੇ ਦੇ ਵਿੱਚ ਜੇ ਖੇਤੀ ਜੋਗੀ ਜ਼ਮੀਨ ਹੀ ਨਹੀਂ ਰਹੇਗੀ ਤਾਂ ਲੋਕਾਂ ਨੇ ਗੁਜ਼ਾਰਾ ਕਿੱਥੋਂ ਕਰਨਾ? ਇਸ ਕਰਕੇ ਤੁਸੀਂ, ਮੈਂ ਚੈਲੰਜ ਕਰਦਾ ਤੁਹਾਨੂੰ, ਅਸੀਂ ਤੁਹਾਡੇ ਪਾਸ ਇਹ ਤੁਹਾਡੀ ਜਿਹੜੀ ਪਾਲਿਸੀ ਹੈ ਇਹ ਚੱਲਣ ਨਹੀਂ ਦੇਣੀ। Punjab ਦੇ ਲੋਕਾਂ ਨੇ ਤਿੰਨ ਕਾਲੇ ਖੇਤੀ ਦੇ ਕਾਨੂੰਨ ਨਹੀਂ ਚੱਲਣ ਦਿੱਤੇ। ਉਹ ਤਾਂ ਸਿਰਫ ਖੇਤੀ ਵਿੱਚ ਐਮ ਐਸ ਪੀ ਜਾਂ ਹੋਰ ਗੱਲਾਂ ਵਾਸਤੇ ਸੀ, ਇਹ ਤਾਂ ਤੁਸੀਂ ਸਾਡੀ ਖੇਤੀ ਓ ਲੈਣ ਲੱਗੇ ਆ, ਤੁਹਾਨੂੰ ਅਸੀਂ ਕਿਸ ਤਰ੍ਹਾਂ ਬਖਸ਼ ਦਾਂਗੇ? ਲੈਂਡ ਪੂਲਿੰਗ ਬਾਰੇ ਮੈਂ ਸਿੰਪਲੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਇਹਦੀ ਜ਼ਰੂਰਤ ਕਿਆ ਹੈ? ਜਿਹੜਾ ਤੁਸੀਂ ਪਖਾੜਾ ਖੜ੍ਹਾ ਕਰਿਆ ਹੋਇਆ ਹੈ, ਸੱਠ ਹਜ਼ਾਰ ਏਕੜ ਜ਼ਮੀਨ Punjab ਦੀ ਤੁਸੀਂ ਅਕਵਾਇਰ ਕਰਨ ਲੱਗੇ ਹੈ ਤੇ ਕਿਸਾਨ ਨੂੰ ਦੇਣਾ ਧੇਲਾ ਨਹੀਂ ਤੁਸੀਂ। ਮੈਂ ਪੁੱਛਦਾ ਕਿ ਇਹਦੀ ਜ਼ਰੂਰਤ ਕਿਆ, ਕਿਉਂ ਕਰ ਰਹੇ ਹੋ ਤੁਸੀਂ? ਸਿਰਫ ਇਸ ਕਰਕੇ ਕਿ ਤੁਹਾਡਾ ਤੁਹਾਡੇ ਕੋਲ ਫੀਮ ਖਾਣ ਨੂੰ ਪੈਸੇ ਨਹੀਂ ਹੈ, ਤੁਹਾਡਾ ਦਿਵਾਲਾ ਨਿਕਲਿਆ ਹੋਇਆ ਹੈ ਤੇ ਤੁਸੀਂ ਅੱਜ Punjab ਨੂੰ ਚਲਾ ਨਹੀਂ ਪਾ ਰਹੇ, ਤਨਖਾਹਾਂ ਦੇਣ 'ਤੇ ਤੁਹਾਨੂੰ ਮੁਸੀਬਤ ਆਈ ਵੀ ਹੈ ਤੇ ਤੁਸੀਂ ਚਾਹੁੰਦੇ ਹੋ ਕਿਸਾਨਾਂ ਦੀ ਜ਼ਮੀਨ ਤੇ ਅਰਬਾਂ ਰੁਪਈਆ ਲੋਨ ਲੈ ਕੇ ਫੇਰ ਅਗਲੀ ਵਾਰੀ ਫੇਰ ਉਹ ਪੈਸਾ ਵੰਡ ਕੇ ਤੇ ਅਸੀਂ ਸਰਕਾਰ ਬਣਾ ਲਈਏ ਤੇ Punjab ਦੇ ਕਿਸਾਨ, Punjab ਦਾ ਖੇਤ ਮਜ਼ਦੂਰ ਜ਼ਮੀਨਾਂ ਤੋਂ ਵਾਂਝੇ ਹੋ ਜਾਣ, ਅੱਗੇ ਨੂੰ Punjab ਕੋਲ ਰਹੇ ਕੁਛ ਨਾ। ਅਸੀਂ ਇਹ ਹੋਣ ਨਹੀਂ ਦੇਣਾ, ਚਾਹੇ ਤੁਸੀਂ ਜ਼ੋਰ ਲਗਾ ਲਓ। ਜੇ ਥੋੜ੍ਹਾ ਬਹੁਤਾ ਤੁਸੀਂ ਕਿਸੇ ਕੰਢੇ ਲਗਾ ਲਈ ਇਹ ਗੱਲ, ਤਾਂ ਅਗਲੀ ਸਰਕਾਰ ਦੇ ਵਿੱਚ ਪਰਮਾਤਮਾ ਮੌਕਾ ਦੇਵੇ ਕਾਂਗਰਸ ਪਾਰਟੀ ਨੂੰ, ਅਸੀਂ ਇਹ ਰੱਦ ਕਰ ਦੇਣਾ ਹੈ ਤੇ ਜ਼ਮੀਨ ਕਿਸਾਨਾਂ ਦੀ ਜਾਏਗੀ ਨਹੀਂ। ਅੱਜ ਤੱਕ ਇਸ ਤਰ੍ਹਾਂ ਐਡੀ ਵੱਡੀ ਗਿਣਤੀ ਦੇ ਵਿੱਚ, ਤਾਦਾਦ ਦੇ ਵਿੱਚ ਜ਼ਮੀਨ ਕਦੇ ਐਕਵਾਇਰ ਨਹੀਂ ਹੋਈ। ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਪ੍ਰਧਾਨ ਸੂਬੇ ਦੇ ਵਿੱਚ ਜੇ ਖੇਤੀ ਜੋਗੀ ਜ਼ਮੀਨ ਹੀ ਨਹੀਂ ਰਹੇਗੀ ਤਾਂ ਲੋਕਾਂ ਨੇ ਗੁਜ਼ਾਰਾ ਕਿੱਥੋਂ ਕਰਨਾ? ਇਸ ਕਰਕੇ ਤੁਸੀਂ, ਮੈਂ ਚੈਲੰਜ ਕਰਦਾ ਤੁਹਾਨੂੰ, ਅਸੀਂ ਤੁਹਾਡੇ ਪਾਸ ਇਹ ਤੁਹਾਡੀ ਜਿਹੜੀ ਪਾਲਿਸੀ ਹੈ ਇਹ ਚੱਲਣ ਨਹੀਂ ਦੇਣੀ। Punjab ਦੇ ਲੋਕਾਂ ਨੇ ਤਿੰਨ ਕਾਲੇ ਖੇਤੀ ਦੇ ਕਾਨੂੰਨ ਨਹੀਂ ਚੱਲਣ ਦਿੱਤੇ। ਉਹ ਤਾਂ ਸਿਰਫ ਖੇਤੀ ਵਿੱਚ ਐਮ ਐਸ ਪੀ ਜਾਂ ਹੋਰ ਗੱਲਾਂ ਵਾਸਤੇ ਸੀ, ਇਹ ਤਾਂ ਤੁਸੀਂ ਸਾਡੀ ਖੇਤੀ ਓ ਲੈਣ ਲੱਗੇ ਆ, ਤੁਹਾਨੂੰ ਅਸੀਂ ਕਿਸ ਤਰ੍ਹਾਂ ਬਖਸ਼ ਦਾਂਗੇ?